ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਜੋ ਅੱਜ ਇਹ ਕੈਂਪ ਲਗਾਇਆ ਗਿਆ ਹੈ, ਜਿਨ੍ਹਾਂ ਵੀ ਵਿਅਕਤੀਆਂ ਨੇ ਜੋ ਅੰਗਹੀਣ ਨੇ ਜਾਂ 60 ਸਾਲ ਤੋਂ ਉੱਪਰ ਨੇ, ਉਹਨਾਂ ਦੇ 27 ਅਪ੍ਰੈਲ ਨੂੰ ਫਾਰਮ ਭਰੇ ਗਏ ਸੀਗੇ। ਉਹਨਾਂ ਦਾ ਸਮਾਨ ਇੱਕ ਮਹੀਨੇ ਦੇ ਵਿੱਚ ਵਿੱਚ ਸੰਸਥਾ ਨੇ ਹਿੰਮਤ ਕਰਕੇ ਅਤੇ ਸਾਡੇ ਮਨਿੰਦਰ ਸਿੰਘ ਜੀ ਬਰੇਟਾ ਵਾਲੇ, ਉਹਨਾਂ ਵੱਲੋਂ ਉਪਰਾਲਾ ਕਰਕੇ ਸਮਾਨ ਇੱਕ ਮਹੀਨੇ ਦੇ ਵਿੱਚ ਲਿਆ ਕੇ ਅਸੀਂ ਲੋੜਵੰਦਾਂ ਨੂੰ ਅੱਜ ਦੇ ਦਿੱਤਾ ਹੈ। ਔਰ ਇਹ ਸਮਾਗਮ ਦੇ ਮੌਕੇ ਜੋ ਵੀ ਸ਼ਖਸੀਅਤਾਂ ਪਹੁੰਚੀਆਂ ਨੇ, ਡੀਐਸਪੀ ਸਾਹਿਬ ਪਹੁੰਚੇ ਸੀ, ਤਹਿਸੀਲਦਾਰ ਸਾਹਿਬ ਪਹੁੰਚੇ ਨੇ, ਸਾਡੇ ਸ਼ਾਮ ਧਲੇਵਾਂ ਜੀ, ਚਰਨਜੀਤ ਲਾਲ ਜੀ, ਸੋ ਮਹਾਨ ਸ਼ਖਸੀਅਤਾਂ ਪਹੁੰਚੀਆਂ ਨੇ, ਉਹਨਾਂ ਸਾਰਿਆਂ ਦਾ ਜੀ ਆਇਆਂ, ਧੰਨਵਾਦ। ਅੱਜ ਫਿਰ ਫਾਰਮ ਭਰੇ ਜਾ ਰਹੇ ਨੇ, ਇਹਨਾਂ ਨੂੰ ਵੀ ਛੇਤੀ ਹੀ ਸਮਾਨ ਲਿਆ ਕੇ ਦਿੱਤਾ ਜਾਵੇਗਾ।
ਹਾਂਜੀ, ਮੈਂ ਜੀ ਬਤੌਰ ਨਾਇਬ ਤਹਿਸੀਲਦਾਰ ਬੁਢਲਾਡਾ ਇੱਥੇ ਆਪਣੀ ਤਹਿਸੀਲ ਬੁਢਲਾਡਾ ਵਿੱਚ ਤੈਨਾਤ ਹਾਂ ਤੇ ਅੱਜ ਮੈਨੂੰ ਇੱਥੇ ਇਹਨਾਂ ਨੇ ਬੁਲਾਇਆ, ਮਾਤਾ ਗੁਜਰੀ ਜੀ ਭਲਾਈ ਕੇਂਦਰ ਟਰਸਟ ਵਾਲਿਆਂ ਨੇ। ਇਹਨਾਂ ਦਾ ਇੱਕ ਉਪਰਾਲਾ ਸੀ ਕਿ ਇਹਨਾਂ ਨਾਲ ਸਰਕਾਰ ਵੱਲੋਂ ਜਾਂ ਇਹਨਾਂ ਦੀ ਆਪਣੀ ਸੰਸਥਾ ਵੱਲੋਂ ਇਹ ਲੋਕਾਂ ਨੂੰ ਜਿਹੜੇ ਉਹਨਾਂ ਦੇ ਵਰਤੋਂ ਦੇ ਆ, ਜਿੱਦਾਂ ਟਰਾਈਸਾਈਕਲ ਹੋ ਗਏ, ਹੋਰ ਵੀ ਇਸ ਤਰ੍ਹਾਂ ਦਾ ਕਾਫੀ ਜਿਹੜੇ ਅੰਗਹੀਣ ਵਿਅਕਤੀ ਨੇ, ਉਹਨਾਂ ਨੂੰ ਸਮਾਨ ਇਹਨਾਂ ਨੇ ਅੱਜ ਇੱਥੇ ਕੈਂਪ ਰੱਖਿਆ ਸੀ ਲੋਕਾਂ ਨੂੰ ਉਹ ਚੀਜ਼ਾਂ ਸਪਲਾਈ ਕਰਨ ਵਾਸਤੇ। ਤੇ ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਇਹਨਾਂ ਨੇ ਮੈਨੂੰ ਇਸ ਕੈਂਪ ਦੇ ਵਿੱਚ ਸੱਦਾ ਦਿੱਤਾ ਆਉਣ ਦਾ। ਮੈਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਿਆ। ਇਹੋ ਜਿਹੀਆਂ ਸੰਸਥਾਵਾਂ ਦੀ ਸਮਾਜ ਨੂੰ ਬਹੁਤ ਲੋੜ ਆ ਤੇ ਸੰਸਥਾ ਬਹੁਤ ਵਧੀਆ ਕੰਮ ਕਰ ਰਹੀ ਆ। ਇੱਥੇ ਆ ਕੇ ਮੈਨੂੰ ਪਤਾ ਲੱਗਾ ਕਿ ਇਹ 40 ਤੋਂ ਵੱਧ ਜਿਹੜੇ ਕੰਮ ਆ, ਉਹਨਾਂ ਦੇ ਵਿੱਚ ਜਿਹੜਾ ਵਾ ਇਹ ਯੋਗਦਾਨ ਪਾ ਰਹੇ ਆ, ਲੋਕਾਂ ਨੂੰ ਸਹੂਲਤਾਂ ਦੇ ਰਹੇ ਆ। ਸਕੂਲਾਂ ਦੇ ਵਿੱਚ ਕਾਪੀਆਂ ਕਿਤਾਬਾਂ ਤੋਂ ਲੈ ਕੇ ਬੂਟਾਂ ਤੱਕ, ਵਰਦੀਆਂ ਤੱਕ, ਬੈਗਾਂ ਤੱਕ ਸਕੂਲਾਂ ਵਿੱਚ ਜਾ ਕੇ ਦਿੰਦੇ ਨੇ। ਤੇ ਇਹੋ ਜਿਹੇ ਜਿਹੜੇ ਟਰਸਟ ਆ, ਇਹਨਾਂ ਦੀ ਸਮਾਜ ਨੂੰ ਬਹੁਤ ਲੋੜ ਆ। ਇੱਦਾਂ ਦੇ ਹੋਰ ਵੀ ਟਰਸਟ ਬਣਨੇ ਚਾਹੀਦੇ ਨੇ। ਇਹਨਾਂ ਟਰਸਟਾਂ ਦੇ ਨਾਲ ਹੀ ਜਿਹੜੇ ਲੋਕਾਂ ਨੂੰ ਜਾਗਰਤੀ ਨਹੀਂ ਹੈਗੀ, ਇਹ ਘਰ ਘਰ ਜਾ ਕੇ ਇਹਨਾਂ ਦੇ ਵਿੱਚ ਪੜ੍ਹੇ ਲਿਖੇ ਜਿਹੜੇ ਵਿਅਕਤੀ ਆ, ਉਹ ਕੰਮ ਕਰ ਰਹੇ ਨੇ। ਕਾਫੀ ਵੱਡੀ ਸੰਸਥਾ ਵਾ ਜਿਹੜੇ ਇਹਦੇ ਮੈਂਬਰ ਨੇ। ਹਰ ਮੈਂਬਰ ਦਾ ਜਿਹੜਾ ਕੰਮ ਆ, ਉਹ ਇੱਥੋਂ ਆ ਕੇ ਪਤਾ ਲੱਗਾ ਵੀ ਸ਼ਲਾਘਾਯੋਗ ਕੰਮ ਆ। ਇਹਨਾਂ ਦੇ ਵਿੱਚ ਕਈਆਂ ਨੂੰ, ਵਿਅਕਤੀਆਂ ਨੂੰ ਜਿਹੜੇ ਉਹ ਸਟੇਟ ਪੱਧਰ ਦੇ ਅਵਾਰਡ ਵੀ ਮਿਲ ਚੁੱਕੇ ਨੇ।
ਸੰਸਥਾ ਨੂੰ ਵੀ ਮਿਲੇ ਜੀ।
ਸੰਸਥਾ ਨੂੰ ਵੀ ਮਿਲੇ ਨੇ। ਇਹਨਾਂ ਨੇ ਨਸ਼ਾ ਛਡਾਊ ਜਿਹੜੇ ਹੈਗੇ ਕੰਮ ਹੈ, ਉਹਨਾਂ ਦੇ ਵਿੱਚ ਵੀ ਬਹੁਤ ਉਪਰਾਲੇ ਕੀਤੇ ਨੇ।
ਬਿਗ ਹੋਪ ਬਰੇਟਾ, ਆਸਰਾ ਫਾਊਂਡੇਸ਼ਨ ਬਰੇਟਾ ਅਤੇ ਜ਼ਿਲ੍ਹਾ ਰੂਰਲ ਯੂਥ ਕਲੱਬਸ ਐਸੋਸੀਏਸ਼ਨ ਮਾਨਸਾ ਦੇ ਸਹਿਯੋਗ ਦੇ ਨਾਲ ਵੱਖ-ਵੱਖ ਦਿਵਿਆਂਗ ਵਿਅਕਤੀਆਂ ਨੂੰ ਸਕੂਟਰੀਆਂ, ਟਰਾਈਸਾਈਕਲ ਅਤੇ ਹੋਰ ਉਹਨਾਂ ਨਾਲ ਸੰਬੰਧਿਤ ਸਮਾਨ ਦੀ ਵੰਡ ਕੀਤੀ ਗਈ ਆ। ਮਾਤਾ ਗੁਜਰੀ ਜੀ ਭਲਾਈ ਕੇਂਦਰ ਬੁਢਲਾਡਾ ਨੂੰ ਇਹ ਮਾਣ ਆ ਕਿ ਇਸ ਨੂੰ ਇਸ ਦਿਵਿਆਂਗ ਖੇਤਰ ਦੇ ਵਿੱਚ ਕੰਮ ਕਰਨ ਬਦਲੇ ਸਟੇਟ ਅਵਾਰਡ ਵੀ ਮਿਲਿਆ ਹੋਇਆ ਹੈ। ਸੋ ਜਿੱਥੇ ਮਾਤਾ ਗੁਜਰੀ ਭਲਾਈ ਕੇਂਦਰ ਹੋਰ ਸੇਵਾ ਕਰ ਰਹੀ ਆ, ਉੱਥੇ ਸਾਡੇ ਸਮਾਜ ਦੇ ਵਿੱਚ ਦਿਵਿਆਂਗ ਵਿਅਕਤੀਆਂ ਦੇ ਲਈ ਜਿਸ ਤਰ੍ਹਾਂ ਅਸੀਂ ਕਾਫੀ ਵਿਅਕਤੀਆਂ ਨੂੰ BA ਦੇ ਵਿੱਚ ਐਡਮਿਸ਼ਨ ਵੀ ਕਰਵਾਈ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਪਟਿਆਲਾ, ਉੱਥੇ ਅੰਗਹੀਣਾਂ ਵਾਸਤੇ ਫ੍ਰੀ ਐਜੂਕੇਸ਼ਨ ਦਿੱਤੀ ਜਾਂਦੀ ਆ ਅਤੇ ਨਾਲ ਨਾਲ ਅੰਗਹੀਣਾਂ ਦੀਆਂ ਪੈਨਸ਼ਨਾਂ ਜੋ ਸਰਕਾਰ ਵੱਲੋਂ ਵੱਖ-ਵੱਖ ਮਹਿਕਮਿਆਂ ਰਾਹੀਂ ਮਿਲਦੀਆਂ ਨੇ, ਉਹਨਾਂ ਦੇ ਫਾਰਮ ਵੀ ਅਸੀਂ ਭਰਾਏ ਆ। ਉਹਨਾਂ ਨੂੰ ਜਾਗਰੂਕ ਵੀ ਅਸੀਂ ਵੱਖ-ਵੱਖ ਸਕੂਲਾਂ, ਕਾਲਜਾਂ ਤੇ ਪਿੰਡਾਂ ਦੇ ਵਿੱਚ ਜਾਗਰੂਕ ਵੀ ਕਰ ਰਹੇ ਹਾਂ ਅਤੇ ਨਾਲ ਹੀ ਜਿੰਨੀਆਂ ਵੀ ਸਰਕਾਰ ਦੀਆਂ ਸਕੀਮਾਂ ਨੇ, ਚਾਹੇ ਸਪਾਂਸਰਸ਼ਿਪ ਸਕੀਮ ਹੋਵੇ, ਚਾਹੇ ਫੋਸਟਰ ਕੇਅਰ ਸਕੀਮ ਹੋਵੇ, ਜਿਸ ਦੇ ਵਿੱਚ ਹਰ ਬੱਚੇ ਨੂੰ 4000 ਰੁਪਏ ਮਿਲਦਾ, ਜਿਸ ਦੇ ਮਾਤਾ ਪਿਤਾ ਨਹੀਂ ਬੱਚੇ ਹੁੰਦੇ, ਮਾਤਾ ਪਿਤਾ ਨਹੀਂ ਹੁੰਦੇ, ਲੋੜਵੰਦ ਪਰਿਵਾਰ ਹੁੰਦੇ, ਉਹਨਾਂ ਨੂੰ ਕੋਈ ਸਾਂਭਣ ਵਾਲਾ ਨਹੀਂ ਹੁੰਦਾ, ਉੱਥੇ ਅਜਿਹੀਆਂ ਸਕੀਮਾਂ ਦੀ ਅਸੀਂ ਅੱਜ ਅਵੇਅਰਨੈਸ ਵੀ ਕੀਤੀ ਆ ਤੇ ਵੱਖ-ਵੱਖ ਸਮੇਂ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਵੀ ਕਰਦੇ ਆ ਅਤੇ ਨਾਲ ਹੀ ਜਿਨ੍ਹਾਂ ਨੂੰ ਸਕੂਟਰੀਆਂ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਹੈਲਮਟ ਵੀ ਦਿੱਤੇ ਗਏ ਆ ਤਾਂ ਜੋ ਉਹ ਹੈਲਮਟ ਪਹਿਨ ਕੇ ਸਕੂਟਰੀ ਚਲਾਉਣ। ਇੱਕ ਵਾਰ ਫੇਰ ਮਾਤਾ ਗੁਜਰੀ ਭਲਾਈ ਕੇਂਦਰ ਅਤੇ ਵੱਖ-ਵੱਖ ਸੰਸਥਾਵਾਂ ਵੱਲੋਂ ਜਿੰਨੇ ਵੀ ਸਾਡੇ ਮਹਿਮਾਨ ਪਹੁੰਚੇ ਆ, ਮਾਨਯੋਗ DSP ਸਾਹਿਬ, ਤਹਿਸੀਲਦਾਰ ਸਾਹਿਬ ਪਹੁੰਚੇ ਆ, ਉਹਨਾਂ ਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ।
ਉਹ ਸਭ ਤੋਂ ਪਹਿਲਾਂ ਤਾਂ ਅਸੀਂ ਰਿਣੀ ਆ ਸੰਸਥਾ ਦੇ, ਜਿਨ੍ਹਾਂ ਨੇ ਸਾਨੂੰ ਇੱਕ ਇੰਨਾ ਪਿਆਰ ਭਰਾ ਸੱਦਾ ਦਿੱਤਾ। ਫਿਰ ਰਿਣੀ ਆ ਅਸੀਂ ਸਾਡੇ ਨਾਇਬ ਤਹਿਸੀਲਦਾਰ ਸਾਹਿਬ ਦੇ, ਜਿਨ੍ਹਾਂ ਨੇ ਆਪਦੇ ਵਿਸ਼ੇਸ਼ ਸਮੇਂ ਚੋਂ ਸਮਾਂ ਕੱਢ ਕੇ ਸੰਸਥਾ ਦੇ ਪ੍ਰੋਗਰਾਮ 'ਚ ਸ਼ਮੂਲੀਅਤ ਕੀਤੀ, ਸਾਰੇ ਹੀ ਉਹਨਾਂ ਸੱਜਣਾਂ ਦਾ। ਦੇਖੋ, ਸੰਸਥਾ ਐਡੇ ਉੱਚ ਪਾਏ ਦੇ ਕੰਮ ਕਰ ਰਹੀ ਹੈ। ਸਰਕਾਰੀ ਸਕੀਮਾਂ ਦੇ ਵਿਚਾਲੇ ਜੋ ਇੱਕ ਪੁਲ ਹੈ ਤੇ ਲੋਕਾਂ ਦੇ ਜ਼ਰੂਰਤਮੰਦ ਦੇ ਵਿਚਾਲੇ, ਉਹ ਮਾਤਾ ਗੁਜਰੀ ਭਲਾਈ ਕੇਂਦਰ ਇੱਕ ਪੁਲ ਦਾ ਕੰਮ ਨਾਲੋਂ ਵੱਧ ਕਰ ਰਹੇ ਨੇ। ਦੇਖੋ, ਜਿਵੇਂ ਮਾਸੀ ਨੇ ਪਹਿਲਾਂ ਦੱਸਿਆ ਵੀ 41 ਕੰਮ, ਦੇਖੋ, ਬਹੁਤ ਘੱਟ ਸੰਸਥਾਵਾਂ ਦੁਨੀਆ 'ਚ ਐਸੀਆਂ ਹੁੰਦੀਆਂ ਨੇ, ਉਹ ਇੱਕ ਕੰਮ ਨੂੰ ਲੈ ਕੇ ਕੇਂਦਰਿਤ ਤਾਂ ਹੁੰਦੀਆਂ ਨੇ, ਚਾਹੇ ਕੋਈ ਭੋਜਨ ਦਾ ਹੈ, ਚਾਹੇ ਕੋਈ ਬੂਟਾਂ ਦਾ ਹੈ, ਚਾਹੇ ਕੋਈ ਕਿਸੇ ਸੰਸਥਾ ਦਾ ਹੈ, ਚਾਹੇ ਪੱਖੇ ਲਵਾਉਣ ਦਾ ਹੈ। ਪਰ ਦੇਖੋ, ਆਪਣੇ ਇਲਾਕੇ ਨੂੰ ਇਹ ਬੜੇ ਵੱਡੇ ਮਾਣ ਵਾਲੀ ਗੱਲ ਹੈ ਵੀ ਇੱਕ ਇਹੋ ਜਿਹੀ ਸੰਸਥਾ ਜਿਹਨੂੰ ਮਾਤਾ ਗੁਜਰੀ ਜੀ ਆਪ ਸਿਰ ਤੇ ਮਿਹਰ ਭਰਿਆ ਹੱਥ ਦੇ ਕੇ ਚਲਾ ਰਹੇ ਨੇ ਤੇ 41 ਪ੍ਰੋਜੈਕਟਾਂ ਦੇ ਕੰਮ ਕਰ ਰਹੇ ਨੇ। ਪਹਿਲਾਂ ਤਾਂ ਇਸ ਗੱਲ ਲਈ ਬੜੀ ਵੱਡੀ ਸ਼ਲਾਘਾ ਬਣਦੀ ਹੈ ਵੀ 41 ਕੱਲਾਂ ਨੂੰ ਸਾਂਭਣਾ, ਉਸ ਕੈਟਾਗਰੀ ਦੇ ਬੰਦੇ ਚੁਣਨੇ, ਉਹ ਜੇ ਸਹੀ ਬੰਦਿਆਂ ਤੱਕ ਉਹ ਚੀਜ਼ਾਂ ਪਹੁੰਚਾਉਣੀਆਂ, ਰਾਸ਼ਨ ਤੋਂ ਲੈ ਕੇ ਬੂਟ ਲੈ ਕੇ ਵੰਡਣ ਤੋਂ ਲੈ ਕੇ ਟਰਾਈਸਾਈਕਲ ਤੋਂ ਲੈ ਕੇ, ਕਿੱਡਾ ਉਦਮ ਤੇ ਕਿੱਡਾ ਸਮਾਂ ਲੱਗਦਾ। ਅੱਜ ਕੱਲ੍ਹ ਦੇ ਰੁਝੇਵਿਆਂ ਭਰੇ ਜੀਵਨ 'ਚ ਆਪਣੇ ਕੋਲੇ ਆਪਦੇ ਜੀਵਨ ਜਿਉਣ ਲਈ ਲੋਕਾਂ ਕੋਲੇ ਸਮਾਂ ਨਹੀਂ ਹੈਗਾ। ਬੜੀ ਵੱਡੀ ਕਿਰਪਾ ਹੈ ਮਾਤਾ ਗੁਜਰੀ ਜੀ ਦੀ, ਮਾਸਟਰ ਜੀ ਤੇ ਕੁਲਵੰਤ ਸਿੰਘ ਤੇ ਇਹਨਾਂ ਦੇ ਸਾਰੇ ਪਰਿਵਾਰ ਤੇ, ਜਿਹੜੀ ਐਡੀ ਵੱਡੀ ਸੰਸਥਾ ਦੇ ਐਡੇ ਵੱਡੇ ਪ੍ਰੋਜੈਕਟਾਂ ਨੂੰ ਚਲਾ ਰਹੇ ਨੇ। ਇਸ ਗੱਲ ਲਈ ਅਸੀਂ ਤਾਂ ਰੱਬ ਅੱਗੇ ਦੁਆ ਗੋ ਹਾਂ ਵੀ ਮਹਾਰਾਜ ਇਹਨਾਂ ਨੂੰ ਹੋਰ ਹਿੰਮਤ, ਹੋਰ ਬਲ ਬਖਸ਼ਣ ਤੇ ਇਲਾਕੇ ਦੇ ਸਮੂਹ ਜਿੰਨੇ ਦਾਨੀ ਸੱਜਣ ਨੇ, ਉਹਨਾਂ ਨੂੰ ਜ਼ਰੂਰ ਬੇਨਤੀ ਹੈ ਵੀ ਉਸ ਸੰਸਥਾ ਦੀ ਸਪੋਰਟ ਜ਼ਰੂਰ ਕਰਿਆ ਕਰੋ, ਜਿਹੜੀ ਘੱਟੋ ਘੱਟ ਦੁਨਿਆਵੀ ਕੰਮਾਂ ਦੇ ਵਿੱਚ, ਲਿਟਰੇਰੀ ਕੰਮਾਂ ਦੇ ਵਿੱਚ, ਜਨਤਕ ਕੰਮਾਂ ਦੇ ਵਿੱਚ ਇੰਨਾ ਵੱਧ ਚੜ੍ਹ ਕੇ ਹਿੱਸਾ ਪਾਉਂਦੀ ਹੈ। ਜਿਵੇਂ ਹੁਣ ਮਾਸੀ ਇਹਨਾਂ ਨੂੰ ਦੱਸ ਕੇ ਹਟੇ ਨੇ ਵੀ ਅੰਬਾਲੇ ਤੋਂ ਗੱਟੇ ਮੰਗਾਏ ਹੋਏ ਆ। ਈਵਨ ਕਿ ਦੇਖੋ, ਸੜਕਾਂ ਤੇ ਇਹ ਕੰਮ ਸਰਕਾਰਾਂ ਦੇ ਹੈ, ਕੋਈ ਟੋਏ ਭਰਨੇ ਕਿਸੇ ਸੰਸਥਾ ਦਾ ਕੰਮ ਨਹੀਂ ਹੁੰਦਾ, ਇਹ ਸਰਕਾਰਾਂ ਦੇ ਕੰਮ ਨੇ। ਉਹ ਸਰਕਾਰਾਂ ਦੇ ਕੰਮ ਵੀ ਸੰਸਥਾ ਕਰ ਰਹੀ ਹੈ ਵੀ ਜਾਈ ਕਿਸੇ ਦੀ ਜਾਨ ਨਾ ਜਾਵੇ, ਕਿਸੇ ਸੱਟ ਫੇਟ ਨਾ ਲੱਗੇ, ਟੋਏ 'ਚ ਕੋਈ ਐ ਜੀ ਹਾਦਸਾ ਨਾ ਵਾਪਰ ਜੇ। ਇਸ ਗੱਲ ਲਈ ਅਸੀਂ ਵੱਧੋ ਵੱਧ ਉਮੀਦ ਵੀ ਕਰਦੇ ਹਾਂ ਵੀ ਲੋਕੀ ਇਸ ਕੰਮ ਲਈ ਘੱਟੋ ਘੱਟ ਜ਼ਰੂਰ ਵੱਧ ਚੜ੍ਹ ਕੇ ਸੰਸਥਾ ਨੂੰ ਯੋਗਦਾਨ ਦੇਣ, ਤਾਂ ਕਿ ਜਿੰਨੀਆਂ ਵੱਧੋ ਵੱਧ ਸੜਕਾਂ ਉਹਨਾਂ ਦੀ ਮੁਰੰਮਤ ਕਰਕੇ ਜਿਹੜੀਆਂ 24 ਘੰਟੇ ਹਰੇਕ ਵਰਗ ਨੇ ਲੰਘਣਾ, ਹਰੇਕ ਬੰਦੇ ਨੇ ਲੰਘਣਾ, ਉਹਨਾਂ ਨੂੰ ਸੁਚਾਰੂ ਤੇ ਵਧੀਆ ਬਣਾਇਆ ਜਾਵੇ। ਇੰਨਾ ਕਹਿੰਦਾ ਵਾ ਖਿਮਾ ਦਾ ਜਾਚਕ। ਵਾਹਿਗੁਰੂ ਖਾਲਸਾ, ਵਾਹਿਗੁਰੂ।